ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਦੀ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਕਰਨ ਵਾਲੇ ਨਾਰਾਇਣ ਸਿੰਘ ਚੌੜਾ ਨੂੰ ਅੱਜ ਬਾਅਦ ਦੁਪਹਿਰ ਅੰਮ੍ਰਿਤਸਰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਲਿਖਤੀ ਤੌਰ ਤੇ ਅਰਜ਼ੀ ਦੇ ਕੇ ਉਹਨਾਂ ਦੇ ਵਕੀਲਾਂ ਨੇ ਦੋਸ਼ ਲਗਾਇਆ ਕਿ ਨਾਰਾਇਣ ਸਿੰਘ ਚੌੜਾ ਨੂੰ ਪੇਸ਼ ਕਰਨ ਵਿੱਚ ਦੇਰੀ ਕੀਤੀ ਗਈ ਹੈ ਅਤੇ ਵਕੀਲਾਂ ਨੇ ਬਾਅਦ ਵਿੱਚ ਦੱਸਿਆ ਕਿ ਅੱਠ ਘੰਟੇ ਦੀ ਦੇਰੀ ਨਾਲ ਨਾਰਾਇਣ ਸਿੰਘ ਚੌੜਾ ਨੂੰ ਪੇਸ਼ ਕੀਤਾ ਗਿਆ।
कितनी देर का रिमांड मांगा था पुलिस ने, कितना?
ਪੁਲਿਸ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ ਸੀ, ਤਿੰਨ ਦਿਨ ਦਾ ਮਿਲਿਆ।
ਕੀ ਗੱਲਬਾਤ ਹੋਈ ਆ ਉੱਥੇ?
ਗੱਲਬਾਤ ਜਿਹੜੀ ਹੈ, ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਹੈ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਬਟ ਉਹਨਾਂ ਨੇ ਜਿਹੜਾ ਵਾ ਸਵੇਰੇ ਨੌਂ ਵੱਜ ਕੇ ਪੱਚੀ ਮਿੰਟ ਦਾ ਅਰੈਸਟ ਕੀਤਾ, ਵਾਇਲੇਸ਼ਨ ਕਰਕੇ ਉਹਨਾਂ ਨੇ ਸਵਾ ਚਾਰ ਵਜੇ ਪੇਸ਼ ਕੀਤਾ। ਇਲੀਗਲ ਕਸਟਡੀ ਦੇ ਵਿੱਚ ਰੱਖਿਆ approximately more than eight eight hours.
ਦੱਸਿਆ ਇਸ ਬਾਰੇ ਜੱਜ ਸਾਹਿਬ ਨੂੰ?
ਐਪਲੀਕੇਸ਼ਨ ਰਿਟਨ ਦਿੱਤੀ ਹੈ, ਜੱਜ ਸਾਹਿਬ ਨੇ ਆਰਡਰ ਕੀਤਾ, ਫਿਰ ਪੇਸ਼ ਕੀਤਾ ਗਿਆ।
ਸਰ, ਵੈਪਨ ਕਿਹਦਾ ਜੀ, ਇਹਦੇ ਨਾਲ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ?
ਇਹ ਤਾਂ ਪੁਲਿਸ ਦੱਸ ਸਕਦੀ ਹੈ, ਅਸੀਂ ਤੇ ਵਕੀਲ ਹਾਂ, ਅਸੀਂ ਮਤਲਬ ਇਹ ਦੱਸ ਸਕਦੇ ਹਾਂ।
ਉਹਨਾਂ ਵੱਲੋਂ ਵਕੀਲ ਆਪਣਾ ਪੇਸ਼ ਹੋਏ, ਕੋਈ ਐਫ ਆਈ ਆਰ ਨੰਬਰ ਉਹਨਾਂ ਦੱਸਿਆ ਹੋਊਗਾ?
ਇੱਕ ਸੌ ਚੌਂਤੀ ਨੰਬਰ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਰਿਮਾਂਡ ਤਿੰਨ ਦਿਨ ਦਾ ਮਿਲਿਆ।
ਠੀਕ।
ਆਈ ਸਰ, ਅੱਜ ਨਾਰਾਇਣ ਸਿੰਘ ਚੌੜਾ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਜੱਜ ਸਾਹਿਬ ਨੇ ਤਿੰਨ ਦਿਨ ਦਾ ਰਿਮਾਂਡ ਦਿੱਤਾ ਜੀ, ਤਿੰਨ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਸਰ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ ਤਿੰਨ ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਜੀ
ਕਿਹਾ ਗਿਆ ਕਿ ਚੌਵੀ ਘੰਟੇ ਤੋਂ ਬਾਅਦ ਦਾ ਜਿਹੜਾ ਪੇਸ਼
ਹਾਂਜੀ, ਤਿੰਨ ਦਿਨ ਬਾਅਦ ਪੇਸ਼ ਕੀਤਾ ਜਾਊਗਾ।
सर, हिंदी में बोल दीजिए।
ਕਿਹਾ ਕਿ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
जी, नारायण सिंह चौड़ा जी को आज
ਇੱਕ ਮਿੰਟ ਚੁੱਪ ਕਰੋ ਯਾਰ।
ਇੱਕ ਸੈਕਿੰਡ।
ਚੌਵੀ ਘੰਟੇ ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ।
ਦੇਖੋ, ਜੋ ਵੀ ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਵੀ ਡਿਟੇਲਸ ਨੇ, ਤੁਹਾਨੂੰ ਆਲਰੇਡੀ ਸੀਨੀਅਰ ਅਫਸਰ ਵੱਲੋਂ ਇਹ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਵੀ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਵੱਲੋਂ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ, ਤੇ ਜੱਜ ਸਾਹਿਬ ਨੇ ਸਾਨੂੰ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। That's all.
Narayan Singh Chaura ਦਾ ਭਾਵੇਂ ਅਦਾਲਤ ਨੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ ਹੈ, ਪਰ ਇਸੇ ਦੌਰਾਨ ਅਦਾਲਤ ਵਿੱਚ ਇੱਕ ਹਾਈ ਵੋਲਟੇਜ ਡਰਾਮਾ ਵੀ ਹੋਇਆ। ਇੱਕ ਔਰਤ ਮਿਠਾਈ ਦਾ ਡੱਬਾ ਲੈ ਕੇ ਅਦਾਲਤ ਵਿੱਚ ਪਹੁੰਚ ਗਈ ਅਤੇ ਕਿਹਾ ਕਿ ਇਹ ਮਿਠਾਈ ਉਸਨੇ ਨਾਰਾਇਣ ਸਿੰਘ ਚੌੜਾ ਨੂੰ ਖਵਾਉਣੀ ਹੈ। ਉਸ ਔਰਤ ਨੇ ਬਿਕਰਮ ਸਿੰਘ ਮਜੀਠੀਆ, ਹਰਸਿਮਰਤ ਕੌਰ ਬਾਦਲ ਅਤੇ ਪੁਲਿਸ ਵਾਲਿਆਂ ਤੇ ਸਿੱਧੇ ਦੋਸ਼ ਵੀ ਲਗਾਏ। ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਕਰਵਾਏ ਐਕਸੀਡੈਂਟ ਦਾ ਵੀ ਰੌਲਾ ਪਾ ਰਹੇ ਸਨ ਅਤੇ ਇਹ ਔਰਤ ਅੰਮ੍ਰਿਤਸਰ ਦੀ ਹੀ ਰਹਿਣ ਵਾਲੀ ਹੈ।
ਕਿਸਾਨ ਚੰਗੇ ਲੱਗਦੇ ਨਾ, ਕੋਈ ਕੋਈ ਮਰਦ ਨਹੀਂ ਚੰਗਾ ਲੱਗਦਾ। ਔਰਤ ਔਰਤ ਦੀ ਦੁਸ਼ਮਣ, ਔਰਤ ਹਰਸਿਮਰਤ ਕੌਰ ਦੁਸ਼ਮਣ, ਮੇਰੀ ਦੁਸ਼ਮਣ ਜੇ। ਹਰਸਿਮਰਤ ਕੌਰ ਨੇ ਮੇਰਾ ਭਰਾ ਖਾਧਾ, ਮੇਰੀ ਮਾਂ ਖਾਧੀ, ਮੇਰੇ ਭਰਾ, ਮੇਰੇ ਪਿਓ ਦਾ ਤੇ ਮੇਰੇ ਫੁੱਫੜ ਦਾ ਐਕਸੀਡੈਂਟ ਫੱਤੇ ਵਾਲੀ ਦੇ ਵਿੱਚ ਕਰਾਏ ਜੇ, ਰਮਦਾਸ ਵਾਲੀ ਸੜਕ, ਬਾਬਾ ਬੁੱਢਾ ਸਾਹਿਬ ਵਾਲੀ।
ਮੈਂ ਜੁਝਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ,
ਮਾਈਕ ਨਾ ਮਾਈਕ ਨਾ ਮਣੀ
ਹਾਊਸ ਨੰਬਰ ਬਵੰਜਾ।
ਕੀ ਗੱਲ ਹੋਈ, ਕਿਉਂ ਆਏ ਇੱਥੇ? ਪਹਿਲੇ ਸਾਫ਼ ਕਰਕੇ।
ਮੈਂ ਆਈ ਨਰੈਣ ਸਿੰਘ ਚੌੜੇ ਨੂੰ ਮੈਂ ਬਸਤੇ ਦੋ ਹਜ਼ਾਰ ਸੱਤ ਚ ਵੰਡੇ ਸੀ, ਜਿਹੜਾ ਦੋ ਹਜ਼ਾਰ ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚਕ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ ਵ-
ਨਹੀਂ, ਉਹਨਾਂ ਨੇ ਧੱਕਾ ਹੁਣ ਲਿਆ ਆ, ਮੈਨੂੰ ਪਤਾ ਆ। ਉਹਨਾਂ ਨੇ ਬਹੁਤ ਵਾਲੀ ਪ੍ਰਾਪਰਟੀ ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਪਰ ਹਰਮੰਦਰ ਸਾਹਿਬ ਉੱਪਰ ਗੋਲੀ ਚਲਾਈ ਗਈ ਹੈ।
ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ ਮਜੀਠੀਏ ਨੇ, ਇਹਨੇ ਬੇੜਾ ਗਰਕ ਜਿਆ, ਇਹਨੇ ਥਾਣੇ ਧਮਾਕੇ ਹੁੰਦੇ, ਇਹਨੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ ਆ, ਇਹਨੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਹੈ?